ਕੱਲ੍ਹ ਇੱਕ ਠੇਕੇ ਤੇ ਲੜਾਈ ਝਗੜਾ ਹੋਇਆ ਸੀ, ਕੀ ਪੂਰਾ ਮਾਮਲਾ ਕੀ ਹੈ?
ਉਹਦੇ ਸੰਬੰਧੀ ਨਾਲ ਸਾਡੇ ਕੋਲ ਤਿੰਨ ਐਮਐਲਆਰ ਆਈਆਂ ਸੀ। ਇੱਕ ਤਾਂ ਜਗਸੀਰ ਸਿੰਘ ਪੁੱਤਰ ਪਿੱਪਲ ਸਿੰਘ ਅਤੇ ਇੱਕ ਬਲਜੀਤ ਸਿੰਘ ਪੁੱਤਰ ਬਲਵੀਰ ਸਿੰਘ, ਉਹ ਤਾਂ ਇਸ ਸਾਈਡ ਦੇ ਠੇਕੇਦਾਰ ਨੇ ਜਿਹੜੇ ਸ਼ਹਿਰ ਵਾਲੇ ਪਾਸੇ, ਤੇ ਦੂਜੀ ਸਾਈਡ ਤੋਂ ਠੇਕੇਦਾਰ ਬਲਜਿੰਦਰ ਸਿੰਘ ਪੁੱਤਰ ਇਲੀਅਸ ਗੱਗੂ ਪੁੱਤਰ ਕਸ਼ਮੀਰ ਸਿੰਘ, ਇਹਨਾਂ ਵੱਲੋਂ ਆਈ ਸੀ ਜਿਹਦੇ ਸੰਬੰਧੀ ਬਿਆਨ ਲਿਖੇ ਗਏ ਨੇ ਤੇ ਮੁਕੱਦਮਾ ਦਰਜ ਕੀਤਾ ਦੋ ਸੌ ਤਿੰਨ ਅ, ਅਧੀਨ ਧਾਰਾ ਇੱਕ ਸੌ ਪੰਦਰਾਂ ਟੂ, ਇੱਕ ਸੌ ਅਠਾਰਾਂ ਵਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਥ੍ਰੀ, ਇੱਕ ਸੌ ਇੱਕ ਸੌ ਚੁਰਾਨਵੇਂ ਦੋ ਬੀਐਨਐਸ ਤਹਿਤ।
ਜੀ। ਇਹਨਾਂ ਦਾ ਕਾਰਨ ਪਤਾ ਲੱਗਿਆ ਕਿਸ ਵਜ੍ਹਾ ਨਾਲ ਲੜਾਈ ਹੋਈ ਸੀ, ਕੀ ਕਾਰਨ ਕੀ ਲੜਾਈ?
ਇਹਨਾਂ ਦਾ ਪਹਿਲੋਂ ਤੋਂ ਹੀ ਚੱਲਦਾ ਹੈ, ਸ਼ਰਾਬ ਦਾ। ਉਹ ਆਂਹਦੇ ਸਾਡੇ ਏਰੀਏ 'ਚ ਵੇਚ ਜਾਂਦੇ ਨੇ, ਸੁੱਟ ਜਾਂਦੇ ਨੇ, ਦੂਜੀ ਦੂਸਰੀ ਪਾਰਟੀ ਦੂਸਰੀ ਇਹਦੇ ਇਲਜ਼ਾਮ ਲਾਉਂਦੀ ਹੈ।
ਪਰ ਕੀ ਲੱਗਦਾ ਕੋਈ ਇਹਨਾਂ ਦੀ ਲੜਾਈ ਦਾ ਟਾਈਮ ਤੋਂ ਪਹਿਲਾਂ ਤੋਂ ਮਿੱਥਿਆ ਹੋਇਆ ਸੀ?
ਨਹੀਂ, ਕੁਦਰਤੀ ਹੋਇਆ। ਕੱਲ ਮੁੰਡਾ ਮੋਟਰਸਾਈਕਲ ਤੇ ਉਹਦੇ ਕੋਈ ਮਠਿਆਈ ਦੇ ਡੱਬੇ ਡੁੱਬੇ ਲੈ ਕੇ ਵਾਪਸ ਆ ਰਿਹਾ ਸੀ ਸ਼ਹਿਰ ਨੂੰ, ਤੇ ਉਹ ਸ਼ਹਿਰ ਵਾਲੇ ਠੇਕੇਦਾਰਾਂ ਨੇ ਉਹਨਾਂ ਨੂੰ ਰੋਕਿਆ, ਉੱਥੋਂ ਬੋਲਬਾਲਾ ਹੋ ਗਿਆ, ਬਹਿਸ ਵੀ ਬਾਜੀ ਹੋ ਗਈ ਤੇ ਉੱਥੋਂ ਇਹਨਾਂ ਦੀ ਆਪਸੀ ਲੜਾਈ ਹੋ ਗਈ।
ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਸਾਡੇ ਕੋਲ ਅਹ, ਜਿਹੜੇ ਪੁਲੋਂ ਪਾਰ ਏ, ਉਹਨਾਂ ਦੇ ਪੰਜ ਬੰਦਿਆਂ ਦੇ ਖਿਲਾਫ ਅਤੇ ਚਾਰ ਪੰਜ ਅਣਪਛਾਤੇ ਨੇ, ਤੇ ਸੇਮ ਹੀ ਪੰਜ ਉਧਰ ਸੱਤ ਅੱਠ ਬੰਦੇ ਨੇ।
ਅਹ ਜਿਹੜੇ ਸ਼ਹਿਰ ਵੱਲ ਦੇ ਕ੍ਰੋਸ ਪਰਚਾ ਹੋਇਆ?
ਕ੍ਰਾਸ ਪਰਚੇ।
ਕ੍ਰੋਸ ਪਰਚਾ।
ਹਾਂਜੀ।